ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਗ੍ਰਹਿ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਦੇਖੋ, ਮੌਸਮ ਬਦਲ ਰਿਹਾ ਹੈ। ਵੈਸੇ ਤਾਂ ਹਜੇ ਠੰਡ ਹੀ ਆ, ਇਹ ਨਹੀਂ ਕਿ ਗਰਮੀ ਆ ਗਈ ਆ, ਪਰ ਕੁਝ ਜ਼ਿਆਦਾ ਹੀ ਠੰਡ ਹੋਣ ਦੀ ਵਜ੍ਹਾ ਨਾਲ ਕੁਝ ਨਾ ਕੁਝ ਪਰੇਸ਼ਾਨੀਆਂ ਹਰ ਕਿਸੇ ਨੂੰ ਆ ਰਹੀਆਂ ਨੇ। ਸਭ ਤੋਂ ਉੱਤਮ ਨਿਰੋਗੀ ਕਾਇਆ ਕਿਹਾ ਗਿਆ ਨਾ। ਕੰਮਾਂ ਕਾਰਾਂ ਦੀ ਭੱਜ ਦੌੜ ਵਿੱਚ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖੋ। ਹਰ ਕਿਸੇ ਨੂੰ ਹੱਕ ਹੈ ਦੁਨੀਆ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਟਾਈਮ ਬਤੀਤ ਕਰਨ ਦਾ, ਹਨਾ, ਤੇ ਖੁਸ਼ ਰਹਿਣ ਦਾ ਉਦੋਂ ਜ਼ਿਆਦਾ ਹੱਕ ਹੈ, ਤੇ ਸਮੇਂ ਨੂੰ ਸਹੀ ਤਰੀਕੇ ਨਾਲ ਸਮਝ ਕੇ ਚੱਲਣ ਦਾ ਬਿਲਕੁਲ ਸਭ ਨੂੰ ਹੱਕ ਹੈ। ਕਿਸੇ ਨੇ ਕਿਹਾ ਕਿ ਅੱਜ ਕੱਲ ਤੁਸੀਂ ਦੋ ਦੋ ਵਾਰ ਰਾਸ਼ੀਆਂ ਦੱਸ ਦਿੰਦੇ ਹੋ। ਉਹ ਕਈ ਵਾਰੀ ਕੀ ਹੁੰਦਾ ਨਾ ਕਿ ਗੱਲਾਂ ਗੱਲਾਂ ਦੇ ਵਿੱਚ ਚੀਜ਼ ਸਟਕ ਕਰ ਜਾਂਦੀ ਆ ਤੇ ਆਪਾਂ ਉਸ ਨੂੰ ਅੱਗੋਂ ਐਕਸਪਲੇਨ ਕਰ ਲੈਂਦੇ ਆ, ਤੇ ਚਾਹੇ ਦੱਸਦੇ ਆਪਾਂ ਚੰਦਰ ਰਾਸ਼ੀ ਤੇ ਲਗਨ ਦੇ ਮੁਤਾਬਕ ਹੀ ਆ, ਉਹ ਲਗਨ ਦੇ ਮੁਤਾਬਕ ਗੱਲ ਉਹੀ ਹੁੰਦੀ ਆ, ਪਰ ਉਸ ਤੋਂ ਬਾਅਦ ਅਗਲਾ ਐਕਸਪਲੇਨ ਕੀਤੀ ਹੋਈ ਗੱਲ ਤਾਂ ਇਹ ਚੰਗੀ ਗੱਲ ਹੈ ਨਾ ਕਿ ਦੋ ਵਾਰ ਦੱਸਤੀ ਤੇ ਜ਼ਿਆਦਾ ਐਕਸਪਲੇਨ ਹੋ ਗਈ। ਜਿਵੇਂ ਹੁਣ ਪਹਿਲੀ ਗੱਲ ਦੱਸਤੀ, ਉਹਨੂੰ ਦੁਬਾਰਾ ਥੋੜਾ ਹੀ ਕਵਾਂਗੇ ਆਪਾਂ, ਹਨਾ? ਤਾਂ ਇਸ ਲਈ ਉਸ ਰਾਸ਼ੀ ਬਾਰੇ ਜ਼ਿਆਦਾ ਗੱਲਾਂ ਬੋਲੀਆਂ ਜਾਂਦੀਆਂ ਨੇ। ਤੇ ਚਲੋ, ਅੱਜ ਆਪਾਂ ਚਰਚਾ ਕਰਨੀ ਹੈ ਜੀ ਕਲੋਜ਼ਲੀ ਰਿਸ਼ਤਿਆਂ ਬਾਰੇ। ਇੱਕ ਗੱਲ ਹੈ ਕਿ ਕਹਿੰਦੇ ਨਹੁੰਆਂ 'ਚ ਪਾਣੀ ਪੈ ਗਿਆ, ਹਨਾ, ਤੇ ਦੁਨੀਆ ਬਦਲ ਗਈ। ਦੁਨੀਆ ਕੌਣ ਹੈ? ਅਸੀਂ ਹੀ ਤੇ ਦੁਨੀਆ ਵਾਂ। ਇੱਕ ਸ਼ੇਅਰ ਤੋਂ ਸ਼ੁਰੂਆਤ ਕਰਦੇ ਹਾਂ, ਬੜੀ ਚੰਗੀ ਤਰ੍ਹਾਂ ਸਮਝ ਜਾਓਗੇ ਤੁਸੀਂ। ਕਹਿੰਦਾ, ਬਹੁਤ ਦਿਨੋਂ ਸੇ ਕੋਈ ਨਵਾਂ ਜ਼ਖਮ ਨਹੀਂ ਮਿਲਿਆ, ਬਹੁਤ ਦਿਨਾਂ ਤੋਂ ਕੋਈ ਨਵਾਂ ਜ਼ਖਮ ਨਹੀਂ ਮਿਲਿਆ, ਪਤਾ ਕਰੋ ਆਪਣੇ ਹੈ ਕਹਾਂ। ਜਰਾ ਪਤਾ ਤਾਂ ਕਰੋ ਇਹ ਆਪਣੇ ਹੈ ਕਿੱਥੇ। ਤੁਸੀਂ ਸਮਝ ਗਏ ਨਾ? ਆਪਣਿਆਂ ਨੂੰ ਆਪਣੇ ਹੀ ਜ਼ਖਮ ਦਿੰਦਾ, ਕਿਸੇ ਚੌਥੇ ਬੰਦੇ ਨੇ ਤੁਹਾਡੇ ਕੋਲ ਲੈਣਾ ਕੀ ਆ? ਕਹਿੰਦੇ ਜਦੋਂ ਕੋਈ ਇੱਕ ਮੈਂ ਗੱਲ ਪੜ੍ਹੀ ਸੀ ਇੱਕ ਨਿਊਜ਼ਪੇਪਰ 'ਚ, ਹਾਂ, ਕਿ ਕ੍ਰਾਈਮ ਜੋ ਹੈ, ਜੋ ਕਿਸੇ ਵੀ ਤਰ੍ਹਾਂ ਦਾ ਕਿਤੇ ਕੋਈ ਕ੍ਰਾਈਮ ਹੁੰਦਾ ਹੈ, ਕਿਤੇ ਕੋਈ ਜ਼ੁਲਮ ਹੁੰਦਾ, ਜਿੱਦਾਂ ਮੰਨ ਲਓ ਕਿ ਜ਼ੁਲਮ ਨਹੀਂ ਕਹਿੰਦੇ ਆਪਾਂ ਉਹਨੂੰ, ਕਹਿ ਦਿੰਦੇ ਆ ਕਿ ਕਿਸੇ ਦਾ ਕੋਈ ਨੁਕਸਾਨ ਹੋਇਆ, ਚੋਰੀ ਹੋਈ, ਡਾਕਾ ਹੋਇਆ, ਕਿਤੇ ਵੀ ਹੋਇਆ, ਤਾਂ ਸਭ ਤੋਂ ਪਹਿਲਾਂ ਕਹਿੰਦੇ ਸ਼ੱਕ ਆਪਣਿਆਂ ਤੇ ਜਾਂਦਾ। ਕਿਉਂ? ਕਿਉਂ ਆਪਣਿਆਂ ਤੇ ਸ਼ੱਕ ਕੀਤਾ ਜਾਂਦਾ? ਭੇਤੀ ਹੀ ਮਾਰਦਾ ਹੈ, ਸੱਚਾਈ ਤਾਂ ਹੈ, ਭੇਤੀ ਹੀ ਮਾਰਦਾ ਹੈ। ਕਹਿੰਦਾ ਰਾਵਣ ਨਾ ਮਰਦਾ ਜੇ ਉਹਦਾ ਭਰਾ ਇਹ ਭੇਤ ਨਾ ਦਿੰਦਾ ਕਿ ਉਹਦੀ ਧੁੰਨੀ ਵਿੱਚ ਹੀ ਤੀਰ ਵੱਜਣ ਤੇ ਉਸਨੇ ਮਰਨਾ ਹੈ। ਤੇ ਕਾਹਦੀਆਂ ਬਹਾਦਰੀਆਂ ਫਿਰ ਦੂਜੇ ਦੀਆਂ, ਜੇ ਭੇਤ ਦੇਣ ਤੋਂ ਬਿਨਾਂ ਤੁਸੀਂ ਕਿਸੇ ਨੂੰ ਖਤਮ ਨਾ ਕਰ ਸਕੇ। ਲੌਜਿਕ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਤਾਂ ਦਿਮਾਗ ਵਿੱਚ ਕਈ ਤਰ੍ਹਾਂ ਦੇ ਬਲਬ ਇਦਾਂ ਦੇ ਜਲਦੇ ਆ ਜੋ ਸਾਨੂੰ ਕਿਸੇ ਚੀਜ਼ ਦੇ ਤਰਕ ਦੇ ਉੱਤੇ ਖੜਨ ਦੇ ਲਈ ਆਪਣਾ ਕਨਫਿਊਜ਼ ਹੋ ਜਾਂਦੇ ਆ, ਹਨਾ? ਜਦੋਂ ਤੁਸੀਂ ਬੱਚਿਆਂ ਨੂੰ ਕੋਈ ਗੱਲ ਸਮਝਾਉਂਦੇ ਹੋ ਨਾ, ਤੁਸੀਂ ਕਹਿੰਦੇ ਹੋ ਕਿ ਇਦਾਂ, ਫਿਰ ਉਹ ਕਹਿੰਦੇ ਫਿਰ ਇਦਾਂ ਕਿਉਂ, ਇਹ ਕਿਉਂ? ਕਿਉਂ ਦਾ ਜਿਹੜਾ ਜਵਾਬ ਹੈ ਨਾ, ਉਹ ਸਾਨੂੰ ਦੇਣਾ ਹੀ ਪੈਂਦਾ, ਕਿਉਂਕਿ ਕਿਉਂ ਜਿਹਾ ਇਹ ਸਾਇੰਸ ਹੀ ਆ, ਇਹ ਸਾਇੰਸ ਆ। ਮੈਂ ਕਿਤੇ ਪੜ੍ਹਿਆ ਸੀ, ਚਲੋ ਵੈਸੇ ਧਰਮ ਦੇ ਨਾਂ ਤੇ ਚਰਚਾ ਨਹੀਂ ਕਰਨੀ ਚਾਹੀਦੀ, ਪਰ ਮੈਂ ਕਿਤੇ ਪੜ੍ਹਿਆ ਸੀ ਕਿ ਰਾਜਾ ਰਾਮ, ਰਾਮ ਸੀਤਾ ਜੀ ਦੀ ਕਹਿੰਦੇ ਜੋੜੀ ਵਰਗੀ ਜੋੜੀ ਬਣਨੀ ਚਾਹੀਦੀ ਹੈ। ਚਲੋ ਇਹ ਉਹਨਾਂ ਦਾ ਪਰਸਨਲ ਹੈ ਤੇ ਹਰ ਕਿਸੇ ਨੂੰ ਆਪਣੇ ਧਰਮ ਦੇ ਉੱਤੇ ਵਿਸ਼ਵਾਸ ਰੱਖਣ ਦਾ ਹੱਕ ਵੀ ਹੈ।
ਪਰ ਜੇ ਅਸੀਂ ਭਗਵਾਨ ਆ, ਅਸੀਂ ਰਾਮ ਆ, ਅਸੀਂ ਜਾਣੀ ਜਾਣ ਆ, ਤੇ ਸਾਨੂੰ ਇਹ ਨਹੀਂ ਪਤਾ ਕਿ ਸਾਡੀ ਪਤਨੀ ਪਵਿੱਤਰ ਹੈ ਕਿ ਨਹੀਂ ਪਵਿੱਤਰ। ਨਹੀਂ, ਇੱਕ ਗੱਲ ਆ। ਦੇਖੋ, ਇਹ ਕਿਸੇ ਚੀਜ਼ ਤੇ ਉਂਗਲ ਉਠਾਉਣ ਵਾਲੀ ਗੱਲ ਨਹੀਂ ਹੈ, ਐਵੇਂ ਇਸ ਨੂੰ ਮੁੱਦਾ ਬਣਾਉਣ ਵਾਲੀ ਗੱਲ ਵੀ ਨਹੀਂ ਹੈ, ਪਰ ਇੱਕ ਗੱਲ ਹੈ, ਹਨਾ, ਕਿ ਜੇ ਰਾਮ ਨੂੰ ਇਹ ਨਹੀਂ ਪਤਾ ਕਿ ਮੇਰੀ ਪਤਨੀ ਪਵਿੱਤਰ ਹੈ ਜਾਂ ਇਹ ਇੱਕ ਵਿਧੀ ਵਿਧਾਨ ਸੀ, ਆਪਾਂ ਨੂੰ ਪਤਾ, ਆਪਾਂ ਕਹਿੰਦੇ ਆ ਕਿ ਹਰ ਚੀਜ਼ ਦਾ ਵਿਧੀ ਵਿਧਾਨ ਹੈ, ਜਿਸ ਦੇ ਕਰਕੇ ਰਾਵਣ ਦੇ ਅੰਤ ਦੇ ਲਈ ਸੀਤਾ ਦਾ ਜਨਮ ਹੋਇਆ ਸੀ, ਤਾਂ ਫਿਰ ਲੋਕਾਂ ਦੇ ਕਹਿਣ ਤੇ ਇਹ ਚੀਜ਼ਾਂ ਦਾ ਕਰਨ ਦੀ ਕੀ ਜ਼ਰੂਰਤ ਪਈ ਸੀਗੀ, ਹਨਾ? ਤੇ ਉਸ ਤੇ ਉਂਗਲੀ ਲੋਕਾਂ ਨੇ ਚੱਕੀ ਤੇ ਫਿਰ ਲੋਕਾਂ 'ਚ ਤੇ ਸਾਡੇ 'ਚ ਫਰਕ ਕੀ? ਤੇ ਫਿਰ ਅਸੀਂ ਕਾਹਦੇ ਭਗਵਾਨ ਤੇ ਫਿਰ ਅਸੀਂ ਕਾਹਦੇ ਰਾਮ? ਗੱਲ ਸ਼ੁਰੂ ਹੋਈ ਸੀ ਆਪਣਿਆਂ ਤੋਂ। ਆਪਣਿਆਂ ਦੀ ਗੱਲ ਕਰੀਏ ਤਾਂ ਆਪਣੇ ਜਾਂ ਕੋਈ ਵੀ ਜਾਂ ਕਿਸੇ ਵੀ ਤਰ੍ਹਾਂ ਦਾ ਰਿਸ਼ਤੇ ਦੇ ਵਿੱਚ ਹਮੇਸ਼ਾ ਪਰੇਸ਼ਾਨੀ ਆ। ਇਤਿਹਾਸ ਗਵਾਹ ਏ, ਆਪਣੇ ਹੀ ਮਾਰਦੇ ਆ। ਤੇ ਅੱਜ ਕੱਲ ਮੇਨ ਕਾਮਨ ਗੱਲ ਕੀ ਹੈ ਕਿ ਆਪਣੇ ਕੰਮ ਨਹੀਂ ਆਉਂਦੇ। ਤੁਸੀਂ ਕਿਸੇ ਤਰ੍ਹਾਂ ਦਾ ਕੋਈ ਤਰੱਕੀ ਕੀਤੀ ਹੈ, ਕੋਈ ਕਿਸੇ ਤਰ੍ਹਾਂ ਦਾ ਨਾਮ ਕਮਾਇਆ, ਤੇ ਸਭ ਤੋਂ ਪਹਿਲਾਂ ਤੁਹਾਡੇ ਆਪਣਿਆਂ ਨੇ ਤੁਹਾਡੇ ਤੇ ਉਂਗਲੀ ਉਠਾਣੀ ਹੈ, ਲੈ ਬਦਲ ਗਏ, ਲੈ ਹੰਕਾਰੇ ਗਏ, ਲੈ ਚਾਰ ਚੀਜ਼ਾਂ ਕੀ ਆ ਗਈਆਂ, ਇਹਨਾਂ ਦੇ ਤਾਂ ਤੇਵਰ ਬਦਲ ਗਏ। ਇਹ ਗੱਲਾਂ ਤੁਹਾਨੂੰ ਤੁਹਾਡੇ ਆਪਣੇ ਸੁਣਾਉਣੀਆਂ ਸ਼ੁਰੂ ਕਰ ਦੇਣਗੇ। ਜਿਹਨੇ ਕਦੀ ਨਹੀਂ ਵੀ ਸਤਿ ਸ੍ਰੀ ਅਕਾਲ ਬੁਲਾਈ ਨਾ, ਉਹ ਵੀ ਝੁੱਕ ਝੁੱਕ ਕੇ ਸਤਿ ਸ੍ਰੀ ਅਕਾਲ ਬੁਲਾਉਣਾ ਸ਼ੁਰੂ ਕਰ ਦੇਵੇਗਾ। ਤੇ ਕਈ ਰਿਸ਼ਤੇ ਤੁਹਾਡੇ ਤੋਂ ਦੂਰ ਹੋਣੇ ਸ਼ੁਰੂ ਹੋ ਜਾਣਗੇ। ਅਖੇ ਜੀ ਚੰਗੀ ਰੋਟੀ ਕੀ ਖਾਣ ਲੱਗੇ, ਸਾਰੇ ਬਦਲ ਗਏ। ਸਾਰੇ ਨਹੀਂ ਬਦਲੇ, ਸਾਰਿਆਂ ਨੂੰ ਇਸ ਚੀਜ਼ ਤੋਂ ਅਚਦੀ ਹੋ ਗਈ ਕਿ ਇਹ ਐਦਾਂ ਕਰ ਕਿਉਂ ਲਿਆ, ਇਹਨਾਂ ਨੇ ਇਹ ਚੀਜ਼ ਲੈ ਕਿਵੇਂ ਲਈ, ਇਹਨਾਂ ਦੇ ਚੰਗੇ ਦਿਨ ਸ਼ੁਰੂ ਕਿਉਂ ਹੋ ਗਏ। ਇਹ ਪਰੇਸ਼ਾਨੀ ਸਾਡੇ ਆਪਣਿਆਂ ਨੂੰ ਜ਼ਿਆਦਾ ਆਉਂਦੀ ਹੈ। ਤੇ ਫਿਰ ਨਹੁੰਆਂ 'ਚ ਨਹੁੰ ਕਹਿੰਦੇ ਚਿੱਟੇ ਹੋ ਗਏ, ਸਫੇਦ ਹੋ ਗਏ। ਨਹੁੰਆਂ ਦਾ ਸਫੇਦ ਹੋਣਾ ਮਤਲਬ ਆਪਣਿਆਂ ਨਾਲ ਅਟੈਚਮੈਂਟ ਖਤਮ। ਆਲੇ ਦੁਆਲੇ ਝਾਤੀ ਮਾਰੋ, ਪਤਾ ਲੱਗ ਜਾਏਗਾ ਕੋਈ ਓਈ ਚਾਰ ਰਿਸ਼ਤੇਦਾਰ ਨੇ ਜਿਹੜੇ ਇੱਕ ਦੂਜੇ ਨਾਲ ਵਰਤ ਰਹੇ ਆ। ਭੈਣਾਂ ਤੇ ਭਾਈ ਦਾ ਬੜਾ ਪਵਿੱਤਰ ਰਿਸ਼ਤਾ ਹੈ, ਪਰ ਬੜੇ ਹੀ ਘੱਟ। ਅੱਜ ਕੱਲ੍ਹ ਤਾਂ ਸਿਰਫ ਜ਼ਮੀਨ ਜਾਇਦਾਦਾਂ ਦੇ ਲਈ ਲੜਾਈ ਝਗੜੇ, ਕੋਰਟ ਕੇਸ ਭੈਣਾਂ ਭਾਈਆਂ ਦੇ ਚੱਲਦੇ ਪਏ। ਪਤੀ ਪਤਨੀ ਦੀ ਤਾਂ ਗੱਲੇ ਹੀ ਛੱਡ ਦੋ, ਥੋੜੇ ਦਿਨ ਵਿਆਹ ਨੂੰ ਹੋਏ ਨਹੀਂ, ਨਾਲ ਹੀ ਤਲਾਕ ਦਾ ਕੇਸ ਸ਼ੁਰੂ ਹੋ ਗਿਆ। ਲੈਣ ਦੇਣ ਦੀ ਤਾਂ ਬਿਲਕੁਲ ਗੱਲ ਛੱਡ ਦੋ, ਡੀਲਾਂ ਹੁੰਦੀਆਂ ਨੇ ਸਿੱਧੀਆਂ ਸਿੱਧੀਆਂ ਕਿ ਐਦਾਂ ਨਹੀਂ ਐਦਾਂ। ਬੁਨਿਆਦੀ ਰਿਸ਼ਤੇ ਹੀ ਕਮਜ਼ੋਰ ਹੋ ਗਏ ਤੇ ਅਸੀਂ ਬਲੇਮ ਦੇ ਰਹੇ ਹਾਂ ਲੋਕਾਂ ਨੂੰ ਕਿ ਲੋਕ ਐਦਾਂ ਦੇ ਹੋ ਗਏ। ਆਪਾਂ ਹੀ ਲੋਕ ਹਾਂ, ਅਸੀਂ ਹੀ ਹਾਂ, ਅਸੀਂ ਹੀ ਆਪਣੇ ਉਸ ਬੂਟਿਆਂ ਨੂੰ ਪਾਣੀ ਦੇ ਰਹੇ ਹਾਂ ਜਿਨ੍ਹਾਂ ਦੇ ਉੱਤੇ ਕੌੜੇ ਫਲ ਲੱਗ ਰਹੇ ਆ। ਅਸੀਂ ਹੀ ਆਪਣਿਆਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਇਹ ਜ਼ਹਿਰ ਭਰਦੇ ਹਾਂ ਕਿ ਇਹ ਤੇਰੀ ਭੂਆ ਦਾ ਮੁੰਡਾ, ਦਫਾ ਕਰ, ਆਪਾਂ ਕੀ ਲੈਣਾ ਇਹਦੇ ਤੋਂ, ਇਹ ਤੇਰੇ ਤੋਂ ਜੈਲਸੀ ਕਰਦੇ ਆ, ਇਹ ਤੇਰੇ ਤੇ ਐਦਾਂ ਹੈ, ਮੇਰੇ ਬੱਚੇ ਐ ਨੇ ਤੇ ਤੇਰੇ ਬੱਚੇ ਐ ਨੇ। ਇਹ ਨਹੀਂ ਹੈ ਕਿ ਭਾਈ ਇਹ ਸਾਡੇ ਆਪਣੇ ਆ, ਇਹ ਇਸ ਘਰ ਦੇ ਲੱਗਦੇ ਆ ਕੁਛ, ਸਭ ਨੇ ਆਪਣੇ ਕਰਮ ਖਾਣੇ ਆ, ਇਹ ਤੇ ਕੋਈ ਹੀ ਕਹਿੰਦਾ। ਤੇ ਫੇਰ ਅਸੀਂ ਕਹਿੰਦੇ ਆ ਜੀ ਰਿਸ਼ਤੇ ਖਰਾਬ ਹੋ ਗਏ, ਹਨਾ? ਰਿਸ਼ਤਿਆਂ ਦੀ ਪਵਿੱਤਰਤਾ, ਵੈਸੇ ਮੈਂ ਤੁਹਾਨੂੰ ਕਲੀਅਰ ਗੱਲ ਦੱਸਾਂ ਤਾਂ ਅੱਜ ਕੱਲ ਸਚਾਈ ਹੈ ਜੀ, ਆਪਾਂ ਕਹਿ ਦਿੰਦੇ ਆ ਕਿ ਬਾਹਰ ਲੋਕ ਬਾਹਲੇ ਰੁੱਖੇ ਆ, ਮੈਂ ਤਾਂ ਕਹਿੰਦੀ ਆ ਕਿ ਆਪਣੇ ਇੱਥੇ ਉਦੋਂ ਜ਼ਿਆਦਾ ਰੁੱਖਾਪਣ ਵਧਿਆ ਪਿਆ ਵਾ। ਇੰਨਾ ਕੁ ਮਤਲਬ ਲੱਗਦਾ ਕਿ ਕਿਤੇ ਕਿਸੇ ਦੀ ਵਿਆਹ ਸ਼ਾਦੀ ਹੋਵੇ, ਭੈਣ ਭਾਈ ਦੇ ਬੱਚੇ ਦੀ ਹੋਵੇ, ਉਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਮੂੰਹ ਬਣਾ ਕੇ ਤੁਹਾਡੇ ਆਪਣੇ ਬੈਠੇ ਆ, ਕੋਈ ਕਿੱਧਰ ਨੂੰ ਬੈਠਾ, ਕੋਈ ਕਿੱਧਰ ਨੂੰ ਬੈਠਾ, ਹਨਾ? ਸੱਚੀ ਗੱਲ ਹੈ। ਹਜੇ ਚੌਥੇ ਘਰ ਵਾਲੇ, ਚੌਥੇ ਥਾਂ ਦੇ ਰਿਸ਼ਤੇਦਾਰ ਤੁਹਾਡੇ ਨਾਲ ਆ ਕੇ ਕਈ ਵਾਰੀ ਖੜ ਜਾਂਦੇ ਆ ਤੇ ਜਿੰਨੇ ਤੁਹਾਡੇ ਕਲੋਜ਼ਲੀ ਹੁੰਦੇ ਆ, ਉਹਨਾਂ ਨੂੰ ਨਾ ਕਈ ਵਾਰੀ ਅਸੀਂ ਵੀ ਨਹੀਂ ਪੁੱਛਦੇ। ਇਹ ਜ਼ਰੂਰੀ ਨਹੀਂ ਹੈ ਕਿ ਕਸੂਰ ਦੂਜੇ ਦਾ ਹੀ ਆ। ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਹਾਂ, ਇਹ ਜ਼ਰੂਰ ਹੈ ਕਿ ਹੱਥ ਇੱਕ ਥੱਲੇ ਹੁੰਦਾ ਤੇ ਇੱਕ ਉੱਪਰ ਹੁੰਦਾ। ਇੱਕ ਜਣਾ ਉੱਪਰੋਂ ਸੱਟ ਮਾਰਦਾ ਤੇ ਜਿਹੜਾ ਵਿਚਾਰਾ ਥੱਲੇ ਹੈ, ਕੁਛ ਨਾ ਕੁਛ ਕਸੂਰ ਤੇ ਉਹਦਾ ਵੀ ਹੁੰਦਾ ਹੀ ਹੈ। ਤੇ ਤਾੜੀ ਐਂ ਕਰਕੇ ਮਾਰੀ ਜਾਵੇ ਤਾਂ ਬਰਾਬਰ ਵੱਜਦੀ ਹੈ, ਪਰ ਕਈ ਵਾਰੀ ਐਦਾਂ ਵੀ ਵੱਜ ਜਾਂਦੀ ਹੈ ਕਿ ਇੱਕ ਵਾਰੀ ਇੱਕ ਪਾਰਟੀ ਦਾ ਹੀ ਕਸੂਰ ਹੈ ਤੇ ਇੱਕ ਵਾਰੀ ਦੋਨਾਂ ਪਾਰਟੀਆਂ ਦਾ ਬਰਾਬਰ ਮੰਨਿਆ ਜਾਂਦਾ ਹੈ। ਰਿਸ਼ਤੇ ਤਾਂ ਹੀ ਖਰਾਬ ਹੁੰਦੇ ਤੇ ਰਿਸ਼ਤਿਆਂ ਨੂੰ ਬਚਾਉਣਾ ਚਾਹੀਦਾ ਹੈ। ਕੁਦਰਤ ਵੱਲੋਂ ਦਿੱਤੇ ਹੋਏ ਰਿਸ਼ਤੇ, ਪਰਮਾਤਮਾ ਵੱਲੋਂ ਦਿੱਤੇ ਹੋਏ ਰਿਸ਼ਤੇ ਪਵਿੱਤਰ ਰਿਸ਼ਤੇ ਨੇ। ਇਹਨਾਂ ਦੇ ਨਾਲ, ਇਹਨਾਂ ਦੇ ਵਿਗੜਨ ਨਾਲ ਤਕਰੀਬਨ ਤਕਰੀਬਨ ਗ੍ਰਹਿਾਂ ਦੀ ਐਨਰਜੀ ਅਸ਼ੁਭ ਹੋ ਜਾਂਦੀ ਆ। ਸਚਾਈ ਹੈ ਜੀ ਇਹ, ਠੀਕ ਹੈ। ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹੋ, ਬਾਕੀ ਜੋ ਕੁਦਰਤ ਨੇ ਕਰਨਾ ਹੈ ਉਹਨੇ ਕਰਦਾ ਹੀ ਰਹਿਣਾ। ਅਸੀਂ ਆਪਣੇ ਸਟਾਰ ਖਰਾਬ ਨਹੀਂ ਕਰਨੇ, ਬਸ ਇਹ ਸੋਚ ਲਿਆ ਕਰੋ, ਠੀਕ? ਨਾ ਆਪਣੀ ਨੀਅਤ ਖਰਾਬ ਕਰਨੀ, ਨਾ ਅਸੀਂ ਕਿਸੇ ਦਾ ਹੱਕ ਖਾਣਾ ਤੇ ਨਾ ਅਸੀਂ ਆਪਣਾ ਛੱਡਣਾ, ਆਪਣਾ ਛੱਡਣਾ ਵੀ ਨਹੀਂ, ਠੀਕ? ਚਲੋ, 31 ਜਨਵਰੀ 2024 ਆਖਰੀ ਦਿਨ ਹੈ ਅੱਜ ਜਨਵਰੀ ਮਹੀਨੇ ਦਾ। ਕੱਲ ਨੂੰ ਦੱਸਾਂਗੇ ਕਿ ਫਰਵਰੀ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਪੰਚਮੀ ਤਿਥੀ ਹੈ, ਹਸਤ ਨਕਸ਼ਤਰ ਹੈ ਤੇ ਨਾਲ ਕੀ ਪ੍ਰਭਾਵ ਪਵੇਗਾ ਤੁਹਾਡੇ ਸਿਤਾਰਿਆਂ ਦੇ ਮੁਤਾਬਕ? ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗਿਆ ਹਸਤ ਨਕਸ਼ਤਰ, ਚੰਦਰਮਾ ਦੇ ਨਕਸ਼ਤਰ ਵਿੱਚ ਅੱਜ ਬੁੱਧਵਾਰ ਦੇ ਦਿਨ, ਜੋ ਨਕਸ਼ਤਰ ਦੇ ਹਿਸਾਬ ਦੇ ਨਾਲ ਸੁਕਰਮ ਯੋਗ ਹੈ ਤੇ ਸ਼ੁਕਲ ਪੱਖ ਚੱਲ ਰਿਹਾ, ਹਨੇਰ ਪੱਖ ਮਾਘ ਮਹੀਨੇ ਦਾ। ਚਲੋ, ਚੰਦਰ ਕੇਤੂ ਦੇ ਉੱਤੇ ਰਾਹੂ ਦੀ ਦ੍ਰਿਸ਼ਟੀ ਪਈ ਤੇ ਨਾਲ ਆਪਾਂ ਜਾਣਦੇ ਹਾਂ ਕਿੱਦਾਂ ਦਾ ਪ੍ਰਭਾਵ ਤੁਹਾਡੇ ਰਹਿਣ ਵਾਲਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਪ੍ਰੋਗਰਾਮ ਦੇ ਅਖੀਰ ਵਿੱਚ ਦੱਸਾਂਗੇ ਕਿਸ ਦਿਸ਼ਾ ਦੇ ਵਿੱਚ ਕੈਲੰਡਰ, ਹੁਣ ਨਵੇਂ ਸਾਲ ਦੇ ਕੈਲੰਡਰ ਆ ਗਏ ਲਾਉਣੇ ਨੇ, ਹਨਾ? ਤੇ ਸ਼ੀਸ਼ਾ ਕਈ ਵਾਰੀ ਅਸੀਂ ਐਵੇਂ ਕਿਤੇ ਨਾ ਕਿਤੇ ਟੰਗ ਦਿੰਦੇ ਹਾਂ। ਕਿਸ ਦਿਸ਼ਾ 'ਚ ਕੈਲੰਡਰ ਤੇ ਸ਼ੀਸ਼ਾ ਲਾਉਣਾ ਨਹੀਂ ਚਾਹੀਦਾ ਤੇ ਕਿਸ ਦਿਸ਼ਾ 'ਚ ਲਾਉਣਾ ਚਾਹੀਦਾ। ਚਲੋ, ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਕੰਨਿਆ ਰਾਸ਼ੀ ਯਾਨੀ ਕਿ 6 ਨੰਬਰ ਦੀ ਰਾਸ਼ੀ ਵਿੱਚ ਚੰਦਰ ਕੇਤੂ ਦਾ ਲੱਗਿਆ ਗ੍ਰਹਿਣ ਯੋਗ। ਚੰਦਰ ਤੇ ਕੇਤੂ ਜੋ ਹੈ, ਇਹ ਮਨ ਦੀ ਸਥਿਤੀ ਤੇ ਜੋ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਉਹ ਇਹ ਹੈ। ਤੇ ਨਾਲ ਅੱਜ ਚੰਦਰਮਾ ਦਾ ਹੀ ਨਕਸ਼ਤਰ ਜੋ ਸ਼ੁਭ ਹੈ, ਅੱਛਾ ਹੈ। ਭਾਵੇਂ ਛੇਵੇਂ ਚੰਦਰ ਕੇਤੂ ਦੇ ਨਾਲ ਰਹੇਗਾ, ਕੁਛ ਨਾ ਕੁਛ ਡਿਸੀਜਨ ਲੈਣ 'ਚ ਤੁਹਾਨੂੰ ਅੱਜ ਪ੍ਰੋਬਲਮ ਆ ਸਕਦੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਥੋੜਾ ਪੈਰ ਗਿੱਟੇ ਦੀ ਸੱਟ ਤੋਂ ਬਚੋ, ਕਾਲਾਪਨ ਤੇਜ਼ੀ 'ਚ, ਖਾਸ ਤੌਰ ਤੇ ਫਿਸਲਣ ਦਾ ਡਰ ਬਣਿਆ ਰਹੇਗਾ, ਸੰਭਲ ਸੰਭਲ ਕੇ ਚੱਲਣਾ ਹੈ। ਕਿਸੇ ਪੁਰਾਣੇ ਰੋਗ ਬਿਮਾਰੀ ਦੀ ਚਿੰਤਾ ਹੋਵੇ ਤਾਂ ਕੀ ਕਰਨਾ ਹੈ? ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰ ਲੈਣੇ ਨੇ, ਦਿਨ ਬੈਸਟ ਹੋ ਜਾਏਗਾ। ਬਰਾਊਨ ਕਲਰ ਪਹਿਨੋ। ਟੌਰਸ ਵ੍ਰਿਖ ਰਾਸ਼ੀ ਵਾਲੇ, ਦੇਖਿਆ ਜਾਵੇ ਤਾਂ ਜੋ ਚੰਦਰ ਦਾ ਨਕਸ਼ਤਰ ਹੈ, ਉਹ ਤੀਜੇ ਖਾਨੇ ਦਾ ਮਾਲਕ ਹੈ ਤੇ ਜੋ ਗਲੇ ਦੀ ਥੋੜੀ ਬਹੁਤੀ ਪ੍ਰੋਬਲਮ ਦੇਵੇਗਾ ਤੁਹਾਨੂੰ। ਪੰਜਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ, ਔਲਾਦ ਲਈ ਤੇ ਪੜ੍ਹਾਈ ਲਈ ਥੋੜੀ ਜ਼ਿਆਦਾ ਮਿਹਨਤ ਕਰਨੀ ਤੁਹਾਨੂੰ ਪੈਣੀ ਆ। ਤਾਂ ਇਸ ਕਰਕੇ ਪੜ੍ਹਾਈ ਨੂੰ ਹਲਕੇ ਵਿੱਚ ਨਹੀਂ ਲੈਣਾ, ਤੁਸੀਂ ਪੜ੍ਹਨਾ ਸਹੀ ਤਰੀਕੇ ਨਾਲ ਹੈ। ਤੇ ਨਾਲ ਧਿਆਨ ਰੱਖਣ ਵਾਲੀ ਇਹ ਗੱਲ ਵੀ ਆ ਕਿ ਬੱਚਿਆਂ ਨਾਲ ਬਹਿਸਬਾਜ਼ੀ ਨਹੀਂ ਕਰਨੀ। ਪੰਜਵੇਂ ਸਥਾਨ ਵਿੱਚ ਚੰਦਰ ਕੇਤੂ ਹੈ। ਪੰਜ ਕੇਲੇ ਤੁਸੀਂ ਮੰਦਰ ਰੱਖ ਦੇਣੇ ਆ ਗਣੇਸ਼ ਜੀ ਦੇ, ਸੱਚ ਜਾਣੋ ਹਰ ਤਰ੍ਹਾਂ ਦੀ ਮੁਸੀਬਤ ਦਾ ਹੱਲ ਤੁਹਾਨੂੰ ਮਿਲ ਜਾਏਗਾ। ਅਗਲੀ ਰਾਸ਼ੀ ਟੌਰਸ, ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ, ਪੈਸਾ ਦੇਗਾ, ਧਨ ਦੇਗਾ, ਸੁੱਖਾਂ ਲਈ ਕੀਤੇ ਯਤਨ ਕਾਮਯਾਬ ਤੁਹਾਡੇ ਹੋ ਜਾਣਗੇ। ਕੋਈ ਨਾ ਕੋਈ ਪੇਪਰ ਵਰਕ ਦੀ ਜੋ ਪ੍ਰੋਬਲਮ ਸੀ, ਕੱਲ ਤੋਂ ਬਾਅਦ ਠੀਕ ਹੋ ਜਾਣੀ ਆ। ਤੇ ਕੋਸ਼ਿਸ਼ ਕਰਨੀ ਹੈ ਤੁਸੀਂ ਘਰ ਤੋਂ ਨਿਕਲਦੇ ਸਮੇਂ ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ ਹੈ, ਤਾਂ ਕਿ ਧਨ ਸਥਾਨ ਦਾ ਮਾਲਕ ਸੁੱਖ ਸਥਾਨ ਵਿੱਚ ਚੌਥੇ ਖਾਨੇ ਦੇ ਮਾਲਕ ਦੇ ਪੈਰੀਂ ਹੱਥ ਲਾਉਣ ਨਾਲ ਤੁਹਾਨੂੰ ਐਨਰਜੀ ਸ਼ੁਭ ਹੋਵੇ। ਅਗਲੀ ਰਾਸ਼ੀ ਕੈਂਸਰ, ਕਰਕ ਰਾਸ਼ੀ ਵਾਲੇ। ਸਿਤਾਰਿਆਂ ਦੇ ਹਿਸਾਬ ਦੇ ਨਾਲ ਖਿਜੋ ਘੱਟ, ਗੁੱਸਾ ਤੁਹਾਨੂੰ ਅੱਜਕੱਲ ਕੁਝ ਜ਼ਿਆਦਾ ਆ ਰਿਹਾ, ਇਰੀਟੇਟ ਤੁਸੀਂ ਬਹੁਤ ਜ਼ਿਆਦਾ ਹੋ ਰਹੇ ਹੋ। ਚੰਦਰ ਕੇਤੂ ਦੇ ਲਈ ਜੋ ਤੀਸਰੇ ਸਥਾਨ ਵਿੱਚ ਹੈ, ਤਾਂ ਥੋੜੀ ਬਾਂਹ ਵਿੱਚ, ਮੋਢੇ ਵਿੱਚ ਮਸਲਸ ਪ੍ਰੋਬਲਮ ਦਾ ਡਰ ਬਣਿਆ ਰਹੇਗਾ, ਥੋੜਾ ਰਹਿ ਸਕਦਾ ਹੈ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਪਾਣੀ ਵਿੱਚ ਹਲਕਾ ਜਿਹਾ ਕੇਸਰ ਮਿਲਾ ਕੇ ਇਸ਼ਨਾਨ ਕਰੋ ਜਾਂ ਥੋੜਾ ਚੰਦਨ ਮਿਲਾ ਕੇ ਵੀ ਕਰ ਸਕਦੇ ਹੋ। ਪਰ ਚੰਦਰ ਦਾ ਨਕਸ਼ਤਰ ਹੈ, ਅੱਜ ਦੁੱਧ ਮਲ ਕੇ ਨਹਾਉਣਾ ਤੁਹਾਡੇ ਲਈ ਵੈਸੇ ਸਭ ਤੋਂ ਬੈਸਟ ਰਹੇਗਾ ਤੇ ਜੋ ਤੁਹਾਡੇ ਮਨ ਨੂੰ ਮਜ਼ਬੂਤੀ ਵੀ ਦੇਵੇਗਾ। ਰੈੱਡ ਕਲਰ ਦਾ ਕੱਪੜਾ ਅੱਜ ਜ਼ਰੂਰ ਕੋਲ ਰੱਖ ਲੈਣਾ। ਲੀਓ ਯਾਨੀ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ ਦੂਸਰੇ, ਪੈਸਾ ਦੇਵੇਗਾ ਤੇ ਨਾਲੋਂ ਨਾਲ ਖਰਚੇ ਵੀ ਦੇਵੇਗਾ। ਥੋੜੀ ਮਾਨਸਿਕ ਖੱਜਲ ਖਵਾਰੀ ਬਣੀ ਰਹੇਗੀ, ਇੱਕ ਅੱਖ ਵਿੱਚ ਦਰਦ ਵੀ ਰਹਿ ਸਕਦਾ ਹੈ। ਤਾਂ ਚੰਦਰ ਕੇਤੂ ਦੂਸਰੇ ਹੋਣ ਕਰਕੇ ਤਾਂ ਕੀ ਕਰਨਾ ਹੈ ਜੀ ਤੁਸੀਂ? ਪਨੀਰ ਖਾ ਕੇ ਘਰ ਤੋਂ, ਚੰਦਰ ਕੇਤੂ ਪਨੀਰ ਹੈ, ਯਾਨੀ ਚੰਦਰ ਨੂੰ ਫਟਾਤਾ ਕੇਤੂ ਦੀ ਖਟਾਸ ਨੇ, ਤਾਂ ਪਨੀਰ ਖਾ ਕੇ ਜਾਣਾ ਜਾਂ ਪਨੀਰ ਧਾਰਮਿਕ ਸਥਾਨ ਤੇ ਦੇਣਾ, ਹਰ ਤਰ੍ਹਾਂ ਦੇ ਪੈਸੇ ਦੇ ਨੁਕਸਾਨ ਤੋਂ ਤੁਹਾਨੂੰ ਬਚਾਏਗਾ ਤੇ ਰੁਕਿਆ ਪੈਸਾ ਆ ਜਾਏਗਾ। ਕਲਰ ਅੱਜ ਤੁਸੀਂ ਪਹਿਨ ਸਕਦੇ ਹੋ ਮਸਟਰਡ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਸੰਭਾਲਣੀ ਚਾਹੀਦੀ ਹੈ। ਨਜ਼ਲਾ, ਜ਼ੁਕਾਮ, ਛਿੱਕਾਂ ਲੱਗੀਆਂ ਹੋਈਆਂ ਨੇ ਜਾਂ ਲੱਗ ਜਾਣਗੀਆਂ। ਜੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਲਗਨ ਵਿੱਚ ਲੱਗਿਆ ਹੋਇਆ ਹੈ ਤੇ ਕਿਸੇ ਵੀ ਚੀਜ਼ ਨੂੰ ਹਲਕੇ 'ਚ ਨਾ ਲਓ। ਥੋੜੀ ਮੈਡੀਸਨ ਲੈ ਰਹੇ ਹੋ ਤਾਂ ਜ਼ਿਆਦਾ ਤੇਜ਼ ਮੈਡੀਸਨ ਵੀ ਨਾ ਲਓ, ਥੋੜੇ ਵਹਿਮ ਤੋਂ ਬਚੋ ਤੇ ਕੋਸ਼ਿਸ਼ ਇਹ ਕਰਨੀ ਹੈ ਕੁੱਤੇ ਨੂੰ ਰੋਟੀ ਹਲਕਾ ਜਿਹਾ ਸਰੋਂ ਦਾ ਤੇਲ ਪਾ ਕੇ ਲਾ ਦਿਓ ਤੇ ਨਾਲ ਚੰਦਰ ਨੂੰ ਸਹੀ ਕਰਨ ਦੇ ਲਈ ਗਰਮ ਪਾਣੀ ਵਿੱਚ ਹਲਕਾ ਜਿਹਾ ਸ਼ਹਿਦ ਪਾ ਕੇ ਪੀਓ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਵਿਆਹ ਸ਼ਾਦੀ ਲਈ ਸਿਤਾਰੇ ਹੋਏ ਸ਼ੁਭ, ਖਰਚੇ ਇੱਕਦਮ ਪਏ। ਚੰਦਰ ਦਾ ਨਕਸ਼ਤਰ ਇਮੋਸ਼ਨਲ ਕਰੇਗਾ। ਸਰਕਾਰੀ ਦਰਬਾਰੇ ਨੇਮ ਫੇਮ ਲਈ ਸਿਤਾਰੇ ਸ਼ੁਭ। ਸਰਕਾਰੀ ਅਫਸਰਾਂ ਦਾ ਰੁਖ ਤੁਹਾਡੇ ਪ੍ਰਤੀ ਪੂਰੀ ਤਰ੍ਹਾਂ ਨਾਲ ਨਰਮ ਰਹੇਗਾ। ਹਾਂ, ਪ੍ਰੇਮ ਸੰਬੰਧਾਂ ਵਿੱਚ ਥੋੜੀਆਂ ਪਰੇਸ਼ਾਨੀਆਂ ਨਾ ਵਧਣ, ਇਸ ਦੇ ਲਈ ਤੁਸੀਂ ਕੀ ਕਰਨਾ ਹੈ ਜੀ? ਚੰਦਰ 12 ਦੇ ਵਿੱਚ ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਚੰਦਰਮਾ ਦਾ, ਅੱਜ ਬਿਲਕੁਲ ਠੀਕ ਰਹੋਗੇ। ਕਿਤੇ ਸ਼ਾਪਿੰਗ ਕਰਨ ਜਾ ਸਕਦੇ ਹੋ। ਮਨ ਦੀ ਖੁਸ਼ੀ ਵਧੀਆ ਰਹੇਗੀ। ਮਾਤਾ ਦੀ ਸਿਹਤ ਨੂੰ ਲੈ ਕੇ ਥੋੜੀ ਬਹੁਤੀ ਪਰੇਸ਼ਾਨੀ ਰਹੇਗੀ, ਪਰ ਜ਼ਿਆਦਾ ਖਤਰਨਾਕ ਕੁਝ ਨਹੀਂ ਹੈ। ਰਾਤ ਨੂੰ ਦੁੱਧ ਨਾ ਪੀਓ। ਥੋੜਾ ਸਿਰ ਦਾ ਦਰਦ ਹੈ, ਉਹ ਵੀ ਠੀਕ ਹੋ ਜਾਏਗਾ ਚੰਦਰ ਕੇਤੂ ਦੇ ਗ੍ਰਹਿਣ ਕਰਕੇ। ਕੀ ਕਰਨਾ ਹੈ ਤੁਸੀਂ ਅੱਜ? ਕਿਉਂਕਿ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ, ਤਾਂ ਹਨੂਮਾਨ ਜੀ ਦੇ ਜਾਓ ਤੇ ਉੱਥੇ ਜਾ ਕੇ ਇੱਕ ਨਾਰੀਅਲ ਰੱਖ ਆਓ ਜਾਂ ਕੇਲੇ ਰੱਖ ਆਓ ਤੇ ਆਪ ਦੁੱਧ ਵਿੱਚ ਹਲਦੀ ਪਾ ਕੇ ਪੀ ਲਓ, ਸਿਹਤ ਠੀਕ ਹੋ ਜਾਏਗੀ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ ਦਾ ਗ੍ਰਹਿਣ ਯੋਗ 10ਵੇਂ ਸਥਾਨ ਵਿੱਚ, 10ਵਾਂ ਖਾਨਾ ਜੋ ਹੈ ਇਹ ਹੈ, ਕਿਉਂਕਿ ਚੰਦਰ ਦਾ ਨਕਸ਼ਤਰ ਹੈ ਤੇ ਉਹ 8ਵੇਂ ਖਾਨੇ ਦਾ ਮਾਲਕ ਹੈ ਤੇ ਉਹ 10ਵੇਂ ਖਾਨੇ ਵਿੱਚ ਬੈਠਾ। ਪਿਤਾ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਆ, ਤੁਹਾਨੂੰ ਖੁਦ ਨੂੰ ਥੋੜੀ ਬੈਕ ਪੇਨ ਰਹਿ ਸਕਦੀ ਆ। ਤਾਂ ਉਹਦੇ ਲਈ ਕੀ ਕਰਨਾ ਤੁਸੀਂ? ਚੰਦਰ 10ਵੇਂ ਸਥਾਨ ਵਿੱਚ ਰਾਤ ਨੂੰ ਦੁੱਧ ਨਾ ਪੀਓ, ਕੱਚ ਦਾ ਗਲਾਸ ਯੂਜ਼ ਨਾ ਕਰੋ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ, ਹਰਾ ਰੰਗ ਬਿਲਕੁਲ ਨਾ ਪਾਓ, ਤਾਂ ਹੀ ਦਿਨ ਬੈਸਟ ਜਾ ਸਕਦਾ। ਤੇ ਚੰਦਰ ਕੇਤੂ 10ਵੇਂ ਹੋਣ ਕਰਕੇ ਪਿਤਾ ਦੇ ਪੈਰੀਂ ਹੱਥ ਲਗਾਉਣਾ ਤੇ ਅੱਜ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ, ਵੈਸੇ ਕਦੇ ਵੀ ਨਹੀਂ ਕਰਨੀ ਚਾਹੀਦੀ। ਅਗਲੀ ਰਾਸ਼ੀ ਕੈਪਰੀਕੌਰਨ ਯਾਨੀ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ, ਤਾਂ ਚੰਦਰ ਕੇਤੂ ਜੋ ਹੈ ਉਹ 9ਵੇਂ ਸਥਾਨ ਵਿੱਚ ਬਿਰਾਜਮਾਨ ਹੋਏ ਤੇ ਚੰਦਰ ਕੇਤੂ 9ਵੇਂ ਅੱਛਾ ਫਲ ਦੇਣ, ਇਸ ਦੇ ਲਈ 9 ਕੇਲੇ ਤੁਸੀਂ 9 ਬੱਚਿਆਂ ਨੂੰ ਦੇ ਸਕਦੇ ਹੋ ਜਾਂ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰ ਸਕਦੇ ਹੋ, ਤਾਂ ਵਧੀਆ ਹੈ। ਵਿਦੇਸ਼ ਲਈ ਸਿਤਾਰੇ ਚੰਗੇ ਆ, ਨੇਮ ਫੇਮ ਲਈ ਚੰਗੇ ਆ, ਅੱਛਾ ਲੋਕਾਂ ਨਾਲ ਸੰਬੰਧ ਲਈ ਅੱਛੀ ਚੰਗੇ ਆ, ਰੈਪੂਟੇਸ਼ਨ ਵਧਣ ਲਈ ਚੰਗੇ ਆ। ਤੇ ਕਰੀਮ ਰੰਗ ਜ਼ਰੂਰ ਪਾਉਣਾ, ਗੁੜ ਬਿਲਕੁਲ ਨਹੀਂ ਖਾਣਾ ਤੇ ਦੁੱਧ ਮੱਥੇ ਤੇ ਤੁਸੀਂ ਲਾ ਹੀ ਰਹੇ ਹੋ, ਦਿਨ ਅੱਛਾ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ 8ਵੇਂ ਸਥਾਨ ਵਿੱਚ ਯੋਗ ਬਣਿਆ ਤੇ ਚੰਦਰ ਦਾ ਨਕਸ਼ਤਰ ਜੋ ਹੈ ਉਹ ਤੁਹਾਡੇ 6ਵੇਂ ਖਾਨੇ ਦਾ ਮਾਲਕ ਹੈ, ਜੋ 8ਵੇਂ ਖਾਨੇ ਵਿੱਚ ਚਲਾ ਗਿਆ। ਤਾਂ ਲੰਬੀ ਜਾਂ ਛੋਟੀ ਯਾਤਰਾ ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ, ਨਹੀਂ ਤਾਂ ਯਾਤਰਾ ਦੌਰਾਨ ਥੋੜੀ ਸਿਹਤ ਖਰਾਬ, ਥੋੜੀ ਮਾਨਸਿਕ ਪਰੇਸ਼ਾਨੀ, ਥੋੜਾ ਉਤਾਵਲਾਪਨ, ਬੇਚੈਨੀ ਤੁਹਾਡੀ ਵੱਧ ਸਕਦੀ ਆ। ਸਿਰ ਵਿੱਚ ਦਰਦ ਵੀ ਥੋੜਾ ਰਹਿ ਸਕਦਾ ਹੈ ਤੇ ਥੋੜਾ ਬਾਣੀ ਤੇ ਕੰਟਰੋਲ ਰੱਖੋ, ਸ਼ੁਭ ਬੋਲੋ, ਕਈ ਮੁੱਦਿਆਂ ਤੇ ਥੋੜਾ ਚੁੱਪ ਰਹੋ ਅੱਜ, ਸੰਭਲ ਸੰਭਲ ਕੇ ਦਿਨ ਕੱਢੋ, ਨੁਕਸਾਨ ਕੋਈ ਨਹੀਂ ਹੋਣ ਵਾਲਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਕਾਫੀ ਇਮੋਸ਼ਨਲ ਹੋਏ ਤੁਸੀਂ ਆਪਣੀ ਸਿਹਤ ਨੂੰ ਲੈ ਕੇ, ਆਪਣੇ ਕੰਮਕਾਰ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਵਿਦੇਸ਼ ਤੋਂ ਆਉਣ ਵਾਲੇ ਪੈਸੇ ਨੂੰ ਲੈ ਕੇ ਜਾਂ ਕਿਸੇ ਨੂੰ ਪੈਸਾ ਕੋਈ ਦਿੱਤਾ ਹੋਇਆ ਸੀ ਉਸ ਨੂੰ ਲੈ ਕੇ। ਤਾਂ ਹੁਣ ਜੋ ਚੰਦਰ ਕੇਤੂ ਹੈ, ਪੈਸਾ ਤੇ ਤੁਹਾਨੂੰ ਦਵਾ ਦੇਵੇਗਾ, ਕਿਉਂਕਿ ਚੰਦਰ ਤੁਹਾਡੀ ਸੋਚ ਦਾ ਮਾਲਕ ਹੈ। ਤੇ ਵਿਦਿਆਰਥੀਓ, ਤੁਸੀਂ ਤਾਂ ਪੜ੍ਹਾਈ 'ਚ ਮਨ ਲੱਗੇ, ਇਸ ਦੇ ਲਈ ਕੋਸ਼ਿਸ਼ ਕਰਦੇ ਹੀ ਰਹਿਣਾ ਚਾਹੀਦਾ ਹੈ, ਤਾਂ ਹੀ ਤੁਹਾਨੂੰ ਲੱਗੇਗਾ ਕਿ ਤੁਸੀਂ ਸਮੇਂ ਸਿਰ, ਸਮੇਂ ਸਿਰ ਮਤਲਬ ਸਮੇਂ ਤੇ ਹੀ ਤੁਸੀਂ ਆਪਣੀਆਂ ਜੋ ਪੜ੍ਹਾਈ ਹੈ ਉਸ ਨੂੰ ਤਰਕੀਬ ਤਰੀਕੇ ਨਾਲ ਕਰੋਗੇ ਤਾਂ ਚੰਗਾ ਰਿਜ਼ਲਟ ਤੁਹਾਨੂੰ ਮਿਲ ਸਕਦਾ। ਹੁਣ ਤੋਂ ਹੀ ਸ਼ੁਰੂ ਕਰੋ। ਚੰਦਰ ਕੇਤੂ ਤੁਹਾਨੂੰ ਥੋੜਾ ਜਿਹਾ ਇਮੋਸ਼ਨਲ ਕਰੇਗਾ ਕਿ ਇਦਾਂ ਕਰ ਲਾਂਗੇ, ਇਦਾਂ ਕਰ ਲਾਂਗੇ, ਤਾਂ ਉਦਾਂ ਦੀਆਂ ਪਲੈਨਿੰਗਾਂ ਨਹੀਂ ਕਰਨੀਆਂ। ਕੋਸ਼ਿਸ਼ ਕਰਨੀ ਅੱਜ ਚੰਦਰ ਨੂੰ 7ਵੇਂ ਸਥਾਨ ਦਾ ਫਲ ਤੁਹਾਨੂੰ ਸ਼ੁਭ ਮਿਲੇ। ਇੱਕ ਤਾਂ ਦੁੱਧ ਮਲ ਕੇ ਨਹਾ ਲਓ ਤੇ ਦੂਜਾ ਰਸੋਈ 'ਚ ਬੈਠ ਕੇ ਖਾਣਾ ਖਾਓ।
ਠੀਕ ਹੈ, ਤੇ ਇਹ ਸੀ ਜੀ ਤੁਹਾਡੇ ਜੋ ਸਿਤਾਰੇ ਨੇ, ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ, ਗ੍ਰਹਿ ਗੋਚਰ ਨਕਸ਼ਤਰ ਮੁਤਾਬਕ ਆਪਾਂ ਚਰਚਾ ਕੀਤੀ। ਚਲੋ, ਇੱਕ ਜਨਮ ਪੱਤਰੀ ਆਈ ਆ 12 ਨਵੰਬਰ 2000 ਤੇ 10:24 ਤੇ ਦਿਨੇ ਜਨਮ ਹੋਇਆ। ਵੈਸੇ AM PM ਇਹਨਾਂ ਨੇ ਲਿਖਿਆ ਨਹੀਂਗਾ, ਤਾਂ ਆਪਾਂ 10:24 ਤੇ। ਇਹਨਾਂ ਨੇ ਪੁੱਛਿਆ ਕਿ ਸਾਡਾ ਰੈਸਟੋਰੈਂਟ ਦਾ ਕੰਮ ਹੈ, ਹੋਟਲ ਦਾ ਕੰਮ ਹੈ ਤੇ ਚੱਲਦਾ ਨਹੀਂ ਹੈ। ਦੇਖੋ, ਬਹੁਤ ਅੱਛੇ ਸਟਾਰ ਹੈ, ਮੰਗਲ 10ਵੇਂ ਸਥਾਨ ਵਿੱਚ ਹੈ, ਤਾਂ ਜਿਸ ਕਰਕੇ ਇਹ ਇਹਨਾਂ ਨੂੰ ਲੱਗ ਰਿਹਾ ਕਿ ਜੇ ਕੰਮਕਾਰ ਘੱਟ ਚੱਲਦਾ ਹੈ ਤਾਂ ਤੁਹਾਡੀ ਸ਼ਨੀ ਚੰਦਰ ਤੇ ਬ੍ਰਹਿਸਪਤ ਦੀ ਯੁਤੀ ਹੈ। ਸ਼ਨੀ ਚੰਦਰ ਦਾ ਸਾੜ ਸਤੀ ਹੈ, ਸ਼ਨੀ ਬ੍ਰਹਿਸਪਤ ਦਾ ਯੋਗ ਹੈ ਤੇ ਕੇਤੂ ਲਗਨ ਵਿੱਚ ਹੈ, ਜੋ ਕਿ ਐਨਰਜੀ ਤਾਂ ਦਿੰਦਾ ਪਰ ਸ਼ੁੱਕਰ ਵੀ ਨਾਲ ਹੈ ਤੇ ਸ਼ੁੱਕਰ ਲਗਜ਼ਰੀ ਤੇ ਦਿਖਾ ਦੀਆਂ ਚੀਜ਼ਾਂ ਦਾ ਕਾਰਕ ਹੈ। ਅਗਰ ਕੰਮਕਾਰ ਨਹੀਂ ਚੱਲ ਰਿਹਾ ਤਾਂ ਬਹੁਤ ਜ਼ਰੂਰੀ ਹੈ ਇਸ ਦੇ ਲਈ ਕੀ ਕਰਨਾ, ਇੱਕ ਤਾਂ ਖੂਬ ਸਾਰਾ ਪਰਫਿਊਮ ਲਗਾਉਣਾ, ਇੱਕ ਤਾਂਬੇ ਦਾ ਪੈਸਾ ਸੋਨੇ ਦੀ ਚੇਨ 'ਚ ਪਾ ਲੈਣਾ ਗਲ 'ਚ, ਤੇ ਇੱਕ 6 ਬਦਾਮ ਖੜੇ ਪਾਣੀ 'ਚ ਸੁੱਟਣੇ ਨੇ। ਸਵੇਰੇ ਉੱਠ ਕੇ ਮੱਥੇ ਤੇ ਦੁੱਧ ਲਾਣਾ ਤੇ ਜੋ ਤੁਹਾਡਾ ਰੈਸਟੋਰੈਂਟ ਦਾ, ਹੋਟਲ ਦਾ ਜੋ ਵੀ ਕੰਮ ਹੈ, ਉਹ ਖੋਲਣ ਤੋਂ ਪਹਿਲਾਂ ਤਕਰੀਬਨ 2-4 ਕੁੱਤਿਆਂ ਨੂੰ ਗੋਲ ਬਿਸਕੁਟ ਪਾ ਦੇਣੇ ਆ। ਲਗਾਤਾਰ 48 ਦਿਨ ਪਾਓ। ਕੰਮਕਾਰ ਕੇਤੂ ਦੀ ਵਜ੍ਹਾ ਨਾਲ ਜੋ 9 ਨੰਬਰ ਦਾ ਕੇਤੂ ਹੈ ਤਾਂ ਐਨਰਜੀ ਹੈ ਉਹ ਸ਼ੁਭ ਹੋ ਜਾਏਗੀ ਤੇ ਕੰਮਕਾਰ ਚੱਲ ਪਵੇਗਾ। ਚਲੋ ਸੁਣੋ, ਦੇਖੋ, ਕੈਲੰਡਰ ਲਾਉਣਾ ਚਾਹੀਦਾ ਹੈ, ਲਾਉਣਾ ਵੀ ਚਾਹੀਦਾ, ਟੰਗਣਾ ਚਾਹੀਦਾ ਕੈਲੰਡਰ। ਤੇ ਹਰ ਵਾਰ ਅਸੀਂ ਅੱਜ ਕੱਲ ਫੋਨ ਦੇ ਨਾਲ ਇੰਨੇ ਜੁੜ ਗਏ ਆ ਕਿ ਸਾਨੂੰ ਟਾਈਮ ਵੀ ਫੋਨ he on ਕਰਨਾ ਪੈਂਦਾ ਟਾਈਮ ਤੇ। ਘੜੀ ਦਾ ਕਹਿੰਦੇ ਰਿਵਾਜ ਹੀ ਖਤਮ ਹੋ ਗਿਆ, ਪਰ ਹੁਣ ਫਿਰ ਸ਼ੁਰੂ ਹੋ ਗਿਆ। ਸੋਹਣੀਆਂ ਲੱਗਦੀਆਂ ਘੜੀਆਂ ਲੱਗੀਆਂ ਹਨ। ਚਲੋ ਆਪਾਂ ਗੱਲ ਕਰਾਂਗੇ ਕਿ ਕੈਲੰਡਰ ਤੇ ਸ਼ੀਸ਼ਾ ਕਿਸ ਦਿਸ਼ਾ 'ਚ ਨਹੀਂ ਲਾਉਣਾ ਚਾਹੀਦਾ। ਕਦੇ ਵੀ ਘਰ ਦੀ ਸਾਊਥ ਵਾਲ ਤੇ, ਯਾਨੀ ਕਿ ਦੱਖਣ ਵਾਲੀ ਕੰਧ ਤੇ ਕੈਲੰਡਰ ਤੇ ਸ਼ੀਸ਼ਾ ਨਹੀਂ ਲਾਉਣਾ ਚਾਹੀਦਾ। ਨਵੇਂ ਸਾਲ ਦਾ ਕੈਲੰਡਰ ਭਾਵੇਂ ਕਿਸੇ ਵੀ ਕਲਰ ਦਾ ਹੋਵੇ, ਤਰੀਕਾਂ ਦਾ ਹੋਵੇ, ਕਿਵੇਂ ਦਾ ਵੀ ਹੋਵੇ, ਉਸ ਨੂੰ ਦੱਖਣ ਵਾਲੀ ਕੰਧ ਤੇ ਨਾ ਲਾਓ। ਤੇ ਨਾਲ ਸ਼ੀਸ਼ਾ ਭੁੱਲ ਕੇ ਦੱਖਣ ਵਾਲੀ ਕੰਧ ਤੇ ਨਹੀਂ ਲਾਉਣਾ ਚਾਹੀਦਾ। ਤਾਂ ਨਾਰਥ ਦੀ ਦਿਸ਼ਾ ਨੂੰ, ਖਾਲੀ ਦਿਸ਼ਾ ਨੂੰ ਉਧਰਲੇ ਪਾਸੇ ਲੈ ਜਾਏਗਾ, ਜਿਸ ਨਾਲ ਉਸ ਦਾ ਵਾਸਤੂ, ਤੁਹਾਡਾ ਭਾਵੇਂ ਵਾਸਤੂ ਮੁਤਾਬਕ ਘਰ ਬਣਿਆ ਹੋਵੇ, ਉਹ ਵੀ ਤੁਹਾਨੂੰ ਖਰਾਬ ਰਿਜ਼ਲਟ ਦੇਣਾ ਸ਼ੁਰੂ ਕਰ ਦੇਵੇ। ਤਾਂ ਘਰ ਵਿੱਚ ਕੈਲੰਡਰ ਜਾਂ ਸ਼ੀਸ਼ਾ ਅਗਰ ਤੁਸੀਂ ਸਾਊਥ ਵਾਲ ਤੇ, ਦੱਖਣ ਵਾਲੀ ਵਾਲ ਤੇ ਲਗਾਇਆ ਕੰਧ ਤੇ, ਤਾਂ ਉਸ ਨੂੰ ਤੁਰੰਤ ਉਤਾਰ ਦਿਓ। ਉਸ ਨੂੰ ਤੁਸੀਂ ਪੂਰਬ ਦਿਸ਼ਾ ਵੱਲ ਕੈਲੰਡਰ ਲਗਾਓ ਤੇ ਨਾਰਥ ਦਿਸ਼ਾ ਵੱਲ, ਯਾਨੀ ਉੱਤਰ ਦਿਸ਼ਾ ਵੱਲ ਕੀ ਲਗਾਉਣਾ ਹੈ? ਸ਼ੀਸ਼ਾ ਲਗਾ ਸਕਦੇ ਹੋ। ਸ਼ੀਸ਼ਾ ਵੈਸੇ ਪੂਰਬ ਦਿਸ਼ਾ ਵੱਲ ਵੀ ਲਗਾਇਆ ਜਾ ਸਕਦਾ ਹੈ, ਡਿਪੈਂਡ ਕਰਦਾ ਕਿ ਉਹਦਾ ਫਰੇਮ ਕਿੱਦਾਂ ਦਾ। ਬਰਾਊਨ ਕਲਰ ਦਾ ਹੈ ਤਾਂ ਉੱਧਰ ਲਗਾ ਲਓ, ਵਾਈਟ ਕਲਰ ਦਾ ਹੈ ਤਾਂ ਨਾਰਥ ਵਾਲੀ ਵਾਲ ਤੇ ਲਗਾ ਲਓ। ਠੀਕ, ਚਲੋ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।